ਨਹੀਂ, ਵੈਰਾਈਟੀ ਤਾਂ ਕਾਫੀ ਅੱਛੀ ਹੈ, ਲੇਕਿਨ ਆਪਾਂ ਨੂੰ ਹੁੰਦਾ ਆਪਣੇ ਬ੍ਰਦਰ ਵਾਸਤੇ ਸਭ ਤੋਂ ਵਧੀਆ ਰੱਖੜੀ ਮਿਲੇ। ਉਹ ਚੂਜ਼ ਕਰਨਾ ਮੁਸ਼ਕਿਲ ਹੋ ਰਿਹਾ ਕਿ ਸਭ ਤੋਂ ਵਧੀਆ ਸੋਹਣੀ ਕਿਹੜੀ ਲੱਗੇਗੀ।
ਚਾਹੁੰਦੇ ਹਾਂ ਕਿ ਰੱਖੜੀ ਦਾ ਤਿਉਹਾਰ ਸਭ ਦੇ ਲਈ ਵਧੀਆ ਜਾਏ।
ਜੀ, ਐਤਕੀ ਕੀ ਸੋਚਿਆ ਹੈ, ਭੈਣ ਨੂੰ ਕੀ ਗਿਫਟ ਕਰਨਾ ਮੈਂ?
ਕੈਸ਼ ਹੀ ਦੇਵਾਂਗੇ ਜੀ। ਬਹੁਤ ਵਧੀਆ ਲੱਗਦਾ ਹੈ ਕਿ ਰੱਖੜੀ ਦਾ ਤਿਉਹਾਰ ਆਇਆ, ਭੈਣਾਂ ਆਉਂਦੀਆਂ ਨੇ, ਉਹਨਾਂ ਨੂੰ ਤਿਉਹਾਰ 'ਤੇ ਅਸੀਂ ਗਿਫਟ ਦਈਏ, ਅੱਛਾ ਹੀ ਦਈਏ, ਵਧੀਆ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਰੱਖੜੀ ਦਾ ਤਿਉਹਾਰ ਬ੍ਰਦਰ ਸਿਸਟਰ ਦੇ ਰਿਸ਼ਤੇ ਨੂੰ ਰਿਪਰੈਜ਼ੈਂਟ ਕਰਦਾ ਹੈ ਔਰ ਮੈਂ ਆਪਣੇ ਬ੍ਰਦਰ ਲਈ ਰੱਖੜੀ ਲੈਣ ਆਈ ਹੋਈ ਹਾਂ। ਮੈਨੂੰ ਵੀ ਬਹੁਤ ਚਾਅ, ਇਸ ਵਾਰੀ ਮੇਰਾ ਬ੍ਰਦਰ ਇੱਥੇ ਮੇਰੇ ਕੋਲੋਂ ਰੱਖੜੀ ਬਣਵਾਉਣ ਆ ਰਿਹਾ। ਇਹੀ ਹੁੰਦਾ ਸੀ ਕਿ ਰਾਖੀ ਬੰਨ੍ਹਣ ਤੋਂ ਬਾਅਦ ਅਸੀਂ ਜਲਦੀ ਤੋਂ ਜਲਦੀ ਆਊਟਿੰਗ ਲਈ ਕਿਤੇ ਚਲੇ ਜਾਈਏ ਔਰ ਉੱਥੇ ਇੰਜੋਏ ਵਗੈਰਾ ਕਰਕੇ ਆਈਏ ਕਿ ਮੈਮਰੀਜ਼ ਵਗੈਰਾ ਬਣ ਜਾਣ ਸਾਡੀਆਂ।
ਲਈ ਭੈਣਾਂ ਜਿਹੜੀ ਦੁਆ ਮੰਗਦੀਆਂ ਨੇ ਲੰਬੀ ਉਮਰ ਦੀਆਂ, ਤੇ ਇਹ ਬਹੁਤ ਪਵਿੱਤਰ ਤਿਉਹਾਰ ਹੈ। ਭਰਾਵਾਂ ਲਈ ਤੇ ਭੈਣ ਲਈ ਇੱਕ ਪਿਆਰ ਹੈ। ਭਰਾ ਜਿੱਥੇ ਮਰਜ਼ੀ ਹੋਵੇ, ਭੈਣ ਸਭ ਕੁਝ ਛੱਡ ਕੇ ਰੱਖੜੀ ਵਾਲੇ ਦਿਨ ਭਰਾ ਕੋਲ ਪਹੁੰਚਦੀਆਂ। ਦੇਖੋ, ਇਦਾਂ ਹੈ ਜੀ, ਛੋਟੇ ਛੋਟੇ ਤਾਂ ਸਾਰੇ ਭੈਣ ਭਰਾ ਇਕੱਠੇ ਹੀ ਹੁੰਦੇ ਆ, ਹਨਾ? ਜਦ ਵੱਡੇ ਹੋ ਜਾਂਦੇ ਆ, ਇੱਕ ਵਿਛੋੜਾ ਜਿਹਾ ਪੈ ਜਾਂਦਾ।
ਪਰ ਜਿੰਨਾ ਵੀ ਦੂਰ ਹੋ, ਜਿੰਨਾ ਵੀ ਦੂਰ ਹੋ, ਮੇਰੇ ਹਿਸਾਬ ਨਾਲ ਪਹੁੰਚਣਾ ਚਾਹੀਦਾ ਹੈ। ਤਾਂ ਹੀ ਆਪਸ 'ਚ ਇਹਦਾ ਇੱਕ ਗਿਲੇ ਸ਼ਿਕਵੇ ਵੀ ਹੋਣ, ਤਾਂ ਵੀ ਪਿਆਰ ਦੇ ਵਿੱਚ ਸਭ ਕੁਝ ਖਤਮ ਹੋ ਜਾਂਦਾ ਹੈ।
ਹੈਗਾ ਹੀ ਹੈ, ਲੋਕਾਂ 'ਚ ਚਾਅ ਬਹੁਤ ਜ਼ਿਆਦਾ ਹੈ। ਮਾਰਕੀਟ ਸਾਰੀ ਓਵਰ ਕਰਾਊਡਡ ਹੋਈਆਂ ਹੋਈਆਂ ਇਸ ਟਾਈਮ ਤੇ।
बड़ा टाइम लग गया मुझे तो ये सब करने में, मेरे पास टाइम ही नहीं हैगा। ड्यूटी से आई हूँ, बड़ा मुश्किल हो रहा है। अभी मैं सवेरे के लिए तैयारी कर रही हूँ।
ਡਿਮਾਂਡ ਸਾਰੀ ਵਿਕ ਰਹੀ ਹੈ ਰੱਖੜੀ, ਇੱਕ ਤੋਂ ਇੱਕ ਵਿਕ ਰਹੀ ਹੈ। ਆਰਕੇ ਦੀ ਰੱਖੜੀ ਸਾਰੀ, ਆਰਆਰ ਦੀ ਰੱਖੜੀ ਸਾਰੀ ਆਪਣੇ ਕੋਲ ਹੈਗੀ ਆ।
ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਭੈਣਾਂ ਤੇ ਭਰਾਵਾਂ ਦਾ ਜਿਹੜਾ ਹੈ ਪਵਿੱਤਰ ਤਿਉਹਾਰ ਰੱਖੜੀ ਨੂੰ ਸਿਰਫ 2 ਕੁ ਦਿਨ ਰਹਿ ਗਏ ਨੇ ਤੇ ਜਿਹੜੀਆਂ ਭੈਣਾਂ ਨੇ ਬਾਜ਼ਾਰਾਂ ਦੇ ਵਿੱਚ ਪਹੁੰਚ ਚੁੱਕੀਆਂ ਨੇ ਤੇ ਰੱਖੜੀਆਂ ਚੂਜ਼ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਰ ਕਿਸੇ ਭੈਣ ਦੇ ਵਿੱਚ ਰੇਸ ਲੱਗੀ ਹੋਈ ਹੈ ਕਿ ਸਭ ਤੋਂ ਬੈਸਟ ਜਿਹੜੀ ਰੱਖੜੀ ਮੈਂ ਚੂਜ਼ ਕਰਨੀ ਹੈ ਤੇ ਆਪਣੇ ਵੀਰੇ ਦੇ ਗੁੱਟ ਤੇ ਉਹ ਰੱਖੜੀ ਸਜਾਣੀ ਹੈ। ਭੈਣਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਤੋਂ ਤੇ ਕਿੰਨੇ ਕੁ ਸਮੇਂ ਤੋਂ ਜਿਹੜੀਆਂ ਭਰਾਵਾਂ ਦੇ ਲਈ ਰੱਖੜੀ ਚੂਜ਼ ਕਰਨ ਦੇ ਲਈ ਖੜੀਆਂ ਨੇ। ਸੋ ਮੈਮ, ਕਿੰਨੀ ਦੇਰ ਤੋਂ ਲੱਗੇ ਹੋਏ ਹੋ ਰੱਖੜੀ ਚੂਜ਼ ਕਰਨ ਦੇ ਵਿੱਚ?
ਹਲੇ 10 ਮਿੰਟ ਹੀ ਹੋਏ ਆ।
10 ਮਿੰਟ।
ਹਾਂਜੀ।
ਤੇ कहते हैं फूलों का तारों का कहना है, एक हज़ारों में मेरी बहना है।
ਹਾਂਜੀ, ਹਾਂਜੀ।
ਤੇ उन्हीं हज़ारों में से एक ਰੱਖੜੀ आज ਚੂਜ਼ ਕਰਨੀ ਹੈ।
ਹਾਂਜੀ, ਕਰਨੀ ਹੈ, ਵਹੀ ਮੁਸ਼ਕਿਲ ਹੋ ਰਿਹਾ ਚੂਜ਼ ਕਰਨਾ।
ਕੀ ਲੱਗਦਾ ਹੈ, ਵੈਰਾਈਟੀਆਂ ਵੱਧ ਨੇ ਤਾਂ ਜਾਂ ਸਭ ਤੋਂ ਬੈਸਟ ਦੀ ਹੋੜ ਲੱਗੀ ਹੋਈ ਹੈ?
ਨਹੀਂ, ਵੈਰਾਈਟੀ ਤਾਂ ਕਾਫੀ ਅੱਛੀ ਹੈ, ਲੇਕਿਨ ਆਪਾਂ ਨੂੰ ਹੁੰਦਾ ਆਪਣੇ ਬ੍ਰਦਰ ਵਾਸਤੇ ਸਭ ਤੋਂ ਵਧੀਆ ਰੱਖੜੀ ਮਿਲੇ। ਉਹ ਚੂਜ਼ ਕਰਨਾ ਮੁਸ਼ਕਿਲ ਹੋ ਰਿਹਾ ਕਿ ਸਭ ਤੋਂ ਵਧੀਆ ਸੋਹਣੀ ਕਿਹੜੀ ਲੱਗੇਗੀ।
ਤੇ ਕੀ ਆਸ ਕਰਦੇ ਹੋ, ਇਸ ਵਾਰੀ ਭਰਾ ਵੱਲੋਂ ਕੀ ਗਿਫਟ ਮਿਲਣ ਵਾਲਾ ਹੈ?
ਵਧੀਆ ਹੀ ਮਿਲੂਗਾ, ਵਧੀਆ ਹੀ ਮਿਲੂਗਾ।
ਪਿਛਲੀ ਵਾਰੀ ਕੀ ਮਿਲਿਆ ਸੀ?
ਪਿਛਲੀ ਵਾਰੀ ਬਹੁਤ ਵਧੀਆ ਮਿਲਿਆ ਸੀ।
ਕਿਤੇ ਨਾ ਕਿਤੇ ਤਿਉਹਾਰ ਤਾਂ ਭੈਣਾਂ ਤੇ ਭਰਾਵਾਂ ਦਾ ਹੈ। ਭੈਣਾਂ ਰੱਖੜੀਆਂ ਬੰਨ੍ਹਦੀਆਂ ਨੇ ਤੇ ਭਰਾਵਾਂ ਦੇ ਕਿਤੇ ਨਾ ਕਿਤੇ ਭਰਾਵਾਂ ਦੇ ਮਨ ਦੇ ਵਿੱਚ ਇਹ ਵੀ ਹੁੰਦਾ ਵੈ ਕਿ ਰੱਖੜੀ ਬੰਨਣ ਤੋਂ ਬਾਅਦ ਮੇਰੀ ਜੇਬ ਵੀ ਜਿਹੜੀ ਹੈ ਢਿੱਲੀ ਹੋਣ ਵਾਲੀ ਹੈ। ਇੱਕ ਵੀਰ ਵੀ ਸਾਡੇ ਨਾਲ ਖੜੇ ਨੇ, ਗੱਲਬਾਤ ਕਰਨ ਲਈ। ਸਰ, ਭੈਣਾਂ ਤੇ ਭਰਾਵਾਂ ਦਾ ਜਿਹੜਾ ਤਿਉਹਾਰ ਹੈ, 2 ਕੁ ਦਿਨ ਹੀ ਰਹਿ ਗਏ ਨੇ ਤੇ ਦੇਖ ਸਕਦੇ ਬਾਜ਼ਾਰਾਂ ਦੇ ਵਿੱਚ ਹਰ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ, ਤੇ ਤੁਹਾਨੂੰ ਵੀ ਇੰਤਜ਼ਾਰ ਹੈਗਾ ਵਾ ਕਿ ਹਾਂ, ਰੱਖੜੀ ਤੇ ਮੇਰੀ ਭੈਣ ਆਊਗੀ, ਮੇਰੇ ਗੁੱਟ ਤੇ ਰੱਖੜੀ ਸਜਾਊ?
ਹਾਂਜੀ ਹਾਂਜੀ ਹਾਂਜੀ। ਆਊਗੀ ਜੀ, ਜ਼ਰੂਰ ਆਊਗੀ ਮੇਰੀ ਭੈਣ।
ਜੀ, ਤੇ ਐਤਕੀ
ਵਧੀਆ, ਅਸੀਂ ਚਾਹੁੰਦੇ ਹਾਂ ਕਿ ਰੱਖੜੀ ਦਾ ਤਿਉਹਾਰ ਸਭ ਦੇ ਲਈ ਵਧੀਆ ਜਾਏ।
ਜੀ, ਐਤਕੀ ਕੀ ਸੋਚਿਆ ਹੈ, ਭੈਣ ਨੂੰ ਕੀ ਗਿਫਟ ਕਰਨਾ ਮੈਂ?
ਕੈਸ਼ ਹੀ ਦੇਵਾਂਗੇ ਜੀ।
ਜੀ,
ਮਹਿੰਗਾਈ ਦਾ ਜ਼ਮਾਨਾ ਹੈ, ਕੈਸ਼ ਦਾ ਹੀ ਬੈਸਟ ਰਹੇਗਾ।
ਕੀ ਲੱਗਦਾ ਹੈ ਕਿ ਇਹ ਤਿਉਹਾਰ ਜਦ ਆਉਂਦੇ ਨੇ, ਜੇਬਾਂ ਤੇ ਵੀ ਅਸਰ ਪੈਂਦਾ ਵੇ?
ਹਾਂ।
ਪਰ ਅਜਿਹੇ ਅਜਿਹੇ ਤਿਉਹਾਰਾਂ ਦੇ ਵਿੱਚ ਜਦ ਜੇਬ ਤੋਂ ਕੁਝ ਜਾਂਦਾ ਵੀ ਹੈ ਤਾਂ ਬੜੀ ਖੁਸ਼ੀ ਵੀ ਮਹਿਸੂਸ ਹੁੰਦੀ ਹੈ।
ਬਹੁਤ ਵਧੀਆ ਲੱਗਦਾ ਹੈ ਕਿ ਰੱਖੜੀ ਦਾ ਤਿਉਹਾਰ ਆਇਆ, ਭੈਣਾਂ ਆਉਂਦੀਆਂ ਨੇ, ਉਹਨਾਂ ਨੂੰ ਤਿਉਹਾਰ 'ਤੇ ਅਸੀਂ ਗਿਫਟ ਦੇਈਏ, ਅੱਛਾ ਹੀ ਦੇਈਏ, ਵਧੀਆ ਦੇਈਏ।
ਜੀ, ਤੇ ਹੋਰ ਵੀ ਜਿਹੜੀਆਂ ਭੈਣਾਂ ਨੇ ਨਜ਼ਰ ਆ ਰਹੀਆਂ ਨੇ ਰੱਖੜੀ ਲੈਂਦੇ ਹੋਏ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੋਹਣੀਆਂ ਸੋਹਣੀਆਂ ਰੱਖੜੀਆਂ ਦੇ ਨਾਲ ਜਿਹੜੇ ਦੁਕਾਨਾਂ ਸਜੀਆਂ ਹੋਈਆਂ ਨੇ, ਅਲੱਗ-ਅਲੱਗ ਵੈਰਾਈਟੀਆਂ ਨੇ ਪੈਕਿੰਗ ਦੇ ਵਿੱਚ, ਭਾਵੇਂ ਧਾਗਿਆਂ ਦੀ ਗੱਲ ਕਰੀਏ ਜਾਂ ਸੋ ਬਹੁਤ ਹੀ ਸੋਹਣੀ ਸੋਹਣੀ ਜਿਹੜੀਆਂ ਰੱਖੜੀਆਂ ਨੇ ਅਲੱਗ-ਅਲੱਗ ਸਾਈਜ਼ ਦੇ ਵਿੱਚ।
ਬਹੁਤ ਵਧੀਆ ਮਾਲ।
ਤੇ ਗੱਲਬਾਤ ਕਰਦੇ ਹਾਂ ਭੈਣਾਂ ਦੇ ਨਾਲ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਰੱਖੜੀ ਦਾ ਤਿਉਹਾਰ ਬ੍ਰਦਰ ਸਿਸਟਰ ਦੇ ਰਿਸ਼ਤੇ ਨੂੰ ਰਿਪਰੈਜ਼ੈਂਟ ਕਰਦਾ ਹੈ ਔਰ ਮੈਂ ਆਪਣੇ ਬ੍ਰਦਰ ਲਈ ਰੱਖੜੀ ਲੈਣ ਆਈ ਹੋਈ ਹਾਂ। ਮੈਨੂੰ ਵੀ ਬਹੁਤ ਚਾਅ, ਇਸ ਵਾਰੀ ਮੇਰਾ ਬ੍ਰਦਰ ਇੱਥੇ ਮੇਰੇ ਕੋਲੋਂ ਰੱਖੜੀ ਬਣਵਾਉਣ ਆ ਰਿਹਾ ਹੈ। ਉਹ ਆਏਗਾ, ਉਹਦੇ ਲਈ ਇਸ ਤੋਂ
ਕਿੰਨੇ ਕੁ ਸਾਲਾਂ ਬਾਅਦ ਬ੍ਰਦਰ ਆਪ ਆ ਰਿਹਾ ਵਾ ਰੱਖੜੀ ਬਣਵਾਉਣ ਦੇ?
ਮੇਰੀ ਮੈਰਿਜ ਤੋਂ ਬਾਅਦ ਇਹ ਪਹਿਲੀ ਰੱਖੜੀ ਸੀ ਔਰ ਉਹ ਫਸਟ ਰਾਖੀ ਤੇ ਮੇਰੇ ਕੋਲ ਸਪੈਸ਼ਲ ਆ ਰਿਹਾ ਮੈਨੂੰ ਮਿਲਣ ਦੇ ਲਈ।
ਸਪੈਸ਼ਲ ਹੋਣ ਵਾਲਾ ਹੈ।
ਹਾਂਜੀ, ਇਹ ਫੈਸਟੀਵਲ ਮੇਰੇ ਲਈ ਕਾਫੀ ਸਪੈਸ਼ਲ ਹੋਣ ਵਾਲਾ ਔਰ ਇਨ ਲੋਜ਼ ਦੇ ਘਰ ਉਹ ਸਪੈਸ਼ਲ ਆਏਗਾ ਮੈਨੂੰ ਮਿਲਣ ਲਈ, ਇਹ ਮੇਰੇ ਲਈ ਕਾਫੀ ਅੱਛਾ ਹੋਏਗਾ।
ਜੀ, ਤੇ ਪਹਿਲਾਂ ਜਦ ਵਿਆਹ ਤੋਂ ਪਹਿਲਾਂ ਨਾਲ ਰਹਿੰਦੇ ਸੀ, ਠੀਕ ਹੈ, ਹੁਣ ਡਿਸਟੈਂਸ ਆ ਗਿਆ, ਬਟ ਕਿਤੇ ਨਾ ਕਿਤੇ ਕਾਫੀ ਚਾਅ ਵੀ ਹੋਣਾ ਕਿ ਵਿਆਹ ਤੋਂ ਬਾਅਦ ਹੁਣ ਭਰਾ ਪਹਿਲੀ ਵਾਰੀ ਆ ਰਿਹਾ ਵੇ।
ਹਾਂਜੀ, ਬਟ ਮੈਂ ਇਹ ਹੈ ਕਿ ਮੇਰੇ ਜਿਹੜੇ ਕਜ਼ਨ ਸਿਸਟਰਸ ਮੈਂ ਉਹਨਾਂ ਨੂੰ ਮਿਸ ਕਰੂੰਗੀ ਕਿਉਂਕਿ ਉਹ ਨਾਲ ਨਹੀਂ ਆ ਰਹੇ, ਕਿਉਂਕਿ ਉਹ ਇਕੱਲਾ ਹੀ ਮੈਨੂੰ ਮਿਲਣ ਲਈ ਆ ਰਿਹਾ ਹੈ। ਹੋਪ ਸੋ ਕਿ ਨੈਕਸਟ ਈਅਰ ਅਸੀਂ ਸਾਰੇ ਇਕੱਠੇ ਆਪਣੇ ਹੋਰ ਕਜ਼ਨਸ ਦੇ ਨਾਲ ਵੀ ਰਾਖੀ ਸੈਲੀਬ੍ਰੇਟ ਕਰਾਂਗੇ।
ਕੋਈ ਬਚਪਨ ਦੀ ਅਜਿਹੀ ਯਾਦ ਰੱਖੜੀ ਤੋਂ ਰਿਲੇਟਡ ਜਿਹੜੀ ਸ਼ੇਅਰ ਕਰਨਾ ਚਾਹੁੰਦੇ ਹੋ?
ਕਿ ਜਲਦੀ ਸਾਨੂੰ ਹਮੇਸ਼ਾ ਇਹੀ ਹੁੰਦਾ ਸੀ ਕਿ ਰਾਖੀ ਬੰਨ੍ਹਣ ਤੋਂ ਬਾਅਦ ਅਸੀਂ ਜਲਦੀ ਤੋਂ ਜਲਦੀ ਆਊਟਿੰਗ ਲਈ ਕਿਤੇ ਚਲੇ ਜਾਈਏ ਔਰ ਉੱਥੇ ਇੰਜੋਏ ਵਗੈਰਾ ਕਰਕੇ ਆਈਏ, ਕਿ ਮੈਮਰੀਜ਼ ਵਗੈਰਾ ਬਣ ਜਾਣ ਸਾਡੀਆਂ ਰਾਖੀ ਦੀਆਂ।
ਤੇ ਜਿਹੜੇ ਕਜ਼ਨਸ ਨਹੀਂ ਆ ਪਾ ਰਹੇ ਜਾਂ ਤੁਸੀਂ ਨਹੀਂ ਜਾ ਪਾ ਰਹੇ, ਉਹਨਾਂ ਕਜ਼ਨਸ ਬ੍ਰਦਰਸ ਲਈ ਕੀ ਕਹਿਣਾ ਚਾਹੁੰਦੇ?
ਇਹੀ ਕਿ I will miss you ਔਰ maybe next year we will celebrate the Rakhi together. Thank you.
Sir, Rakhri ਤੋਂ ਤੁਹਾਡੀ ਵੀ ਕਾਫੀ ਯਾਦਾਂ ਜੁੜੀਆਂ ਹੋਣਗੀਆਂ, ਕੀ ਕਹਿਣਾ ਚਾਹੁੰਦੇ?
ਮੇਰੀ ਸਿਸਟਰ ਬਾਹਰ ਹੀ ਹੈ, ਬਟ ਇਹ ਹੈ ਕਿ
ਜੀ। ਕਿੰਨੀ ਕੁ ਯਾਦ ਆਉਂਦੀ ਹੈ? ਕਿਉਂਕਿ ਇੱਕੋ ਇੱਕ ਤਿਉਹਾਰ ਹੁੰਦਾ ਸੀ, ਠੀਕ ਹੈ, ਬਚਪਨ ਦੇ ਵਿੱਚ ਜਦ ਰੱਖੜੀ ਬਣਵਾ ਕੇ ਫਿਰ ਜਦ ਆਪਾਂ ਪਲਾਨ ਕਰਦੇ ਹੁੰਦੇ ਸੀ ਕਿ ਬਾਹਰ ਜਾਵਾਂਗੇ, ਮੂਵੀਜ਼ ਦੇਖਾਂਗੇ, ਬਟ ਉਹ ਚੀਜ਼ਾਂ ਅੱਜ ਸਿਸਟਰ ਦੂਰ ਹੈ ਤੇ
ਕਾਫੀ ਕਾਫੀ ਹੁੰਦਾ ਹੈ ਇਹ ਚੀਜ਼ਾਂ, ਕਾਫੀ ਚੀਜ਼ਾਂ ਮਿਸ ਹੁੰਦੀਆਂ ਵਾ, ਪਰ ਜਦੋਂ ਇੱਦਾਂ ਦਾ ਤਿਉਹਾਰ ਆਉਂਦਾ ਉਦੋਂ ਹੋਰ ਬੰਦਾ ਥੋੜ੍ਹਾ ਇਮੋਸ਼ਨਲ ਹੋ ਜਾਂਦਾ ਵਾ, ਕਿਉਂਕਿ ਕਾਫੀ ਟਾਈਮ ਤੋਂ ਇੱਦਾਂ ਵਾ ਕਿ ਹੁਣ 4 ਸਾਲ ਹੋ ਗਏ ਉਹਨੂੰ ਗਏ ਨੂੰ ਵੀ, ਅਤੇ ਹਰ ਸਾਲ ਰੱਖੜੀ 'ਤੇ ਯਾਦ ਆਉਂਦੀ ਹੈ ਜਦੋਂ ਰੱਖੜੀ ਆਪ ਬੰਨ੍ਹਦੀ ਸੀ।
ਜੀ, ਉੱਥੋਂ ਭੇਜਦੇ ਨੇ ਰੱਖੜੀਆਂ?
ਹਾਂ, ਬਿਲਕੁਲ।
ਰੱਖੜੀ ਇੱਕ ਬਹੁਤ ਹੀ ਵਧੀਆ ਤਿਉਹਾਰ ਹੈ।
ਜੀ।
ਭਰਾਵਾਂ ਦੇ ਲਈ ਭੈਣਾਂ ਜਿਹੜੀ ਦੁਆ ਮੰਗਦੀਆਂ ਨੇ ਲੰਬੀ ਉਮਰ ਦੀਆਂ, ਤੇ ਇਹ ਬਹੁਤ ਪਵਿੱਤਰ ਤਿਉਹਾਰ ਹੈ। ਭਰਾਵਾਂ ਲਈ ਤੇ ਭੈਣ ਲਈ ਇੱਕ ਪਿਆਰ ਹੈ। ਭਰਾ ਜਿੱਥੇ ਮਰਜ਼ੀ ਹੋਵੇ, ਭੈਣ ਸਭ ਕੁਝ ਛੱਡ ਕੇ ਰੱਖੜੀ ਵਾਲੇ ਦਿਨ ਭਰਾ ਕੋਲ ਪਹੁੰਚਦੀਆਂ।
ਜੀ। ਤੇ
ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਲੁਧਿਆਣੇ ਵਾਲਿਆਂ ਨੂੰ ਇਸ ਪਵਿੱਤਰ ਦਿਹਾੜੇ ਤੇ ਸਭ ਨੂੰ ਵਧਾਈਆਂ ਦੇਣਾ ਚਾਹੂੰਗਾ।
ਜੀ, ਅਤੇ ਬਚਪਨ ਦੇ ਵਿੱਚ ਤੁਸੀਂ ਵੀ ਰੱਖੜੀ ਬਣਵਾਈ ਹੋਣੀ ਹੈ, ਹੁਣੇ ਬਣਵਾਉਂਦੇ ਹੋਵੋਗੇ, ਭੈਣ ਗੁੱਟ ਤੇ ਜਦ ਰੱਖੜੀ ਬਣਦੀ ਹੈ, ਕਿੰਨੀ ਕੁ ਖੁਸ਼ੀ ਉਸ ਵੇਲੇ ਮਹਿਸੂਸ ਹੁੰਦੀ ਹੈ?
ਉਸ ਟਾਈਮ ਇੰਨੀ ਖੁਸ਼ੀ ਹੁੰਦੀ ਹੈ ਬਹੁਤ, ਇੱਕ ਦਿਲੋਂ ਭੈਣਾਂ ਜਿੱਦਾਂ ਹੁਣ ਵਿਆਹ ਕੇ ਜਾਂਦੀਆਂ, ਉਹ ਸਾਲ ਬਾਅਦ ਆਉਂਦੀਆਂ ਮਿਲਣ, ਤੇ ਇੱਕ ਦਿਲ ਜਿਹੜਾ ਅੰਦਰੋਂ ਰੋ ਪੈਂਦਾ ਵੀ ਇੰਨਾ ਚਿਰਾਂ ਬਾਅਦ, ਕਿ ਸਾਲ ਸਾਲ ਬਾਅਦ ਭੈਣਾਂ ਆਉਂਦੀਆਂ ਮਿਲਣ ਭਰਾਵਾਂ ਨੂੰ।
ਜੀ। ਜੀ। ਜੀ, ਬਚਪਨ ਦੀ ਕੋਈ ਅਜਿਹੀ ਯਾਦ ਹੋਵੇ ਜੋ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਬਚਪਨ ਦੀ ਯਾਦ ਦੇਖੋ ਇੱਦਾਂ ਜੀ, ਛੋਟੇ ਛੋਟੇ ਤਾਂ ਸਾਰੇ ਭੈਣ ਭਰਾ ਇਕੱਠੇ ਹੀ ਹੁੰਦੇ ਆ, ਹੈ ਨਾ? ਜਦ ਵੱਡੇ ਹੋ ਜਾਂਦੇ ਆ, ਇੱਕ ਵਿਛੋੜਾ ਜਿਹਾ ਪੈ ਜਾਂਦਾ, ਪਰ ਜਦ ਸਾਲ ਮਗਰੋਂ ਇਕੱਠੇ ਹੁੰਦੇ, ਇੱਕ ਦੂਜੇ ਦੇ ਲਈ ਇੰਨਾ ਚਾਅ ਹੁੰਦਾ ਕਿ ਭੈਣ ਆ ਰਹੀ ਹੈ, ਭੈਣ ਆ ਰਹੀ ਹੈ, ਤੇ ਕੱਲ੍ਹ ਨੂੰ ਬੱਚੇ ਵੀ ਹੁੰਦੇ ਆ, ਸਾਡੀ ਭੂਆ ਆ ਰਹੀ ਹੈ, ਹੈ ਨਾ? ਬਹੁਤ ਦਿਲ ਦੇ ਵਿੱਚ ਇੰਨਾ ਇੱਕ ਭੈਣ ਭਰਾਵਾਂ ਨੂੰ ਮਿਲ ਕੇ ਇੱਕ ਦੂਜੇ ਨੂੰ ਸਕੂਨ ਜਿਹਾ ਇੰਨਾ ਮਿਲਦਾ ਵੀ ਜਿੱਦਾਂ ਵੱਡੀ ਭੈਣ ਆ, ਮਾਂ ਬਰਾਬਰ ਹੁੰਦੀ ਹੈ ਉਹ, ਹੈ ਨਾ? ਕੋਈ ਇੰਨਾ ਚਿਰਾਂ ਬਾਅਦ ਆਉਂਦਾ, ਬੰਦਾ ਭਾਵੁਕ ਹੋ ਜਾਂਦਾ ਦੇਖ ਕੇ।
ਜੀ, ਆਪਣੀ ਭੈਣ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਪਣੀ ਭੈਣ ਨੂੰ, ਮੇਰੀ ਸਿਸਟਰ ਦੂਰ ਹੈਗੇ ਨੇ ਇਸ ਟਾਈਮ, ਆ ਤਾਂ ਰਹੇ ਨਹੀਂ, ਪਰ ਮੈਂ ਆਪਣੀ ਸਿਸਟਰ ਨੂੰ ਆਪਣੇ ਲੁਧਿਆਣੇ ਤੋਂ ਆਪਣਾ ਪਿਆਰ ਸਿਸਟਰ ਲਈ ਭੇਜ ਰਿਹਾ।
ਥੋੜੇ ਭਾਵੁਕ ਹੋ ਗਏ ਹੋ।
ਹਾਂ।
ਸੋ ਕਿੰਨੇ ਪਿਆਰ ਨਾਲ ਜਿਹੜੇ ਆਪਣੇ ਇਮੋਸ਼ਨ ਜਿਹੜੇ ਆ ਇਹਨਾਂ ਨੇ ਕੈਮਰੇ ਦੇ ਮੂਹਰੇ ਬਿਆਨ ਕੀਤੇ, ਕਿਉਂਕਿ ਇੱਕ ਜਿਹੜਾ ਹੈ, ਇਹ ਸਿਰਫ ਤਿਉਹਾਰ ਨਹੀਂ, ਇੱਕ ਇਮੋਸ਼ਨ ਨਾਲ ਕਨੈਕਟ ਕਰਨ ਵਾਲਾ ਤਿਉਹਾਰ ਹੈ, ਜਿਸ ਦੇ ਵਿੱਚ ਭੈਣਾਂ ਤੇ ਭਰਾਵਾਂ ਦਾ ਜਿਹੜਾ ਹੈ ਪਿਆਰ ਨਜ਼ਰ ਆਉਂਦਾ ਵੈ। ਤੇ ਉੱਥੇ ਹੀ ਅੰਕਲ ਜੀ ਵੀ ਪਹੁੰਚੇ ਨੇ, ਅੰਕਲ ਨਾਲ ਵੀ ਗੱਲ ਕਰਦੇ ਹਾਂ। ਅੰਕਲ ਜੀ, ਤਿਉਹਾਰ ਨੂੰ ਲੈ ਕੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਭੈਣਾਂ ਵੀ ਪਹੁੰਚੇ ਹੋਏ ਨੇ ਤੇ ਭਰਾਵਾਂ ਵੀ ਕਾਫੀ ਜਿਹੜੇ ਆ ਭਾਵੁਕ ਨਜ਼ਰ ਆ ਰਹੇ ਨੇ, ਕਿਉਂਕਿ ਕਈਆਂ ਦੇ ਜਿਹੜੇ ਭੈਣ ਜਾਂ ਭਰਾ ਕਾਫੀ ਦੂਰ ਨੇ, ਜੋ ਇਸ ਵਾਰੀ ਰੱਖੜੀ ਤੇ ਨਹੀਂ ਆ ਰਹੇ ਨੇ। ਤੇ ਕੀ ਕਹਿਣਾ ਚਾਹੁੰਦੇ ਹੋ ਇਸ ਰੱਖੜੀ ਦੇ ਤਿਉਹਾਰ ਨੂੰ?
ਮੈਂ ਇਹੀ ਕਹੂੰਗਾ, ਇਹ ਭੈਣਾਂ ਤੇ ਭਰਾਵਾਂ ਦਾ ਇੱਕ ਪਿਆਰ ਦਾ ਪ੍ਰਤੀਕ ਹੈ ਔਰ ਜਿੰਨਾ ਕੁ ਵੀ ਦੂਰ ਹੋ, ਜਿੰਨਾ ਵੀ ਦੂਰ ਹੋ, ਮੇਰੇ ਹਿਸਾਬ ਨਾਲ ਪਹੁੰਚਣਾ ਚਾਹੀਦਾ ਹੈ। ਤਾਂ ਹੀ ਆਪਸ 'ਚ ਇਹਦਾ ਇੱਕ ਗਿਲੇ ਸ਼ਿਕਵੇ ਵੀ ਹੋਣ ਤਾਂ ਵੀ ਪਿਆਰ ਦੇ ਵਿੱਚ ਸਭ ਕੁਝ ਖਤਮ ਹੋ ਜਾਂਦਾ ਹੈ, ਕਿਉਂਕਿ ਇਹ ਇੱਕ ਇਦਾਂ ਦਾ ਪਿਆਰ ਦਾ ਧਾਗਾ ਹੈ ਜਿਹੜਾ ਇੱਕ ਜੋੜ ਰੱਖਦਾ ਸਾਰਿਆਂ ਨੂੰ।
ਤੇ ਕਿੰਨੀ ਕੁ ਤਾਕਤ ਇਸ ਧਾਗੇ ਦੇ ਵਿੱਚ, ਇੱਕ ਧਾਗਾ, ਠੀਕ ਹੈ, ਸਾਰੇ ਰਿਸ਼ਤਿਆਂ ਨੂੰ ਸੰਜੋ ਕੇ ਰੱਖਦਾ ਹੈ?
ਇਹ ਜਿਹੜਾ ਧਾਗਾ ਹੈ, ਇਹ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੈ। ਇਹ ਇਦਾਂ ਦਾ ਧਾਗਾ ਹੈ ਕਿ ਭੈਣ ਤੇ ਭਰਾ ਨੂੰ ਲਾਸਟ ਟਾਈਮ ਤੱਕ ਜੋੜ ਕੇ ਰੱਖਦਾ ਹੈ, ਕਿਉਂਕਿ ਸਾਲ 'ਚ ਇੱਕ ਦਿਨ ਹੈ, ਜਾਂ ਰੱਖੜੀ ਦਾ ਹੈ ਜਾਂ ਇਹ ਟਿੱਕੇ ਦਾ ਹੈ। ਕਿਉਂਕਿ ਆਪਸ 'ਚ ਭੈਣ ਭਰਾ ਚਾਹੇ ਜਿੰਨੇ ਮਰਜ਼ੀ ਗਿਲੇ ਸ਼ਿਕਵੇ ਹੋਣ, ਜੋ ਮਰਜ਼ੀ ਹੋਵੇ, ਇਹ ਇੱਕ ਇਹੋ ਜਿਹਾ ਪਿਆਰ ਹੈ ਕਿ ਭੈਣਾਂ ਭਰਾਵਾਂ ਨੂੰ ਦਿਲੋਂ ਜੋੜ ਕੇ ਰੱਖਦਾ ਹੈ ਜੀ। ਔਰ ਮੈਂ ਵੀ ਕਹਿੰਦਾ ਬੜੇ ਹੀ ਅੱਛੇ ਢੰਗ ਨਾਲ, ਬੜੇ ਹੀ ਪਿਆਰ ਨਾਲ, ਬੜੇ ਹੀ ਵਧੀਆ ਢੰਗ ਨਾਲ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ, ਤਾਂ ਕਿ ਆਪਸ 'ਚ ਇੱਕ ਦੂਜੇ ਦਾ ਪਿਆਰ ਬਣਿਆ ਰਵੇ, ਇੱਕ ਦੂਜੇ ਨਾਲ ਮੁਲਾਕਾਤ ਹੁੰਦੀ ਰਵੇ। ਤਾਂ ਮੇਰਾ ਹਰ ਜਗ੍ਹਾ ਇਹੀ ਹੱਥ ਜੋੜ ਕੇ ਹੈ ਸਾਰਿਆਂ ਨੂੰ।
ਕਿੰਨਾ ਕੁ ਚਾਅ ਹੈ ਰੱਖੜੀ ਨੂੰ ਲੈ ਕੇ?
ਹੈਗਾ ਹੀ ਹੈ ਲੋਕਾਂ 'ਚ ਚਾਅ ਬਹੁਤ ਜ਼ਿਆਦਾ ਹੈ। ਮਾਰਕੀਟ ਸਾਰੀ ਓਵਰ ਕਰਾਊਡਡ ਹੋਈਆਂ ਹੋਈਆਂ ਇਸ ਟਾਈਮ ਤੇ।
ਇਹ ਚੂਜ਼ ਕਰ ਲਈਆਂ ਰੱਖੜੀਆਂ?
ਨਹੀਂ, ਹਲੇ ਤੱਕ ਤਾਂ ਨਹੀਂ ਹੋ ਪਾਈਆਂ।
ਜੀ, ਤੇ ਕਿੰਨਾ ਕੁ ਸਮਾਂ ਹੋ ਗਿਆ ਰੱਖੜੀਆਂ ਚੂਜ਼ ਕਰਦੇ ਨੂੰ ਹੁਣ ਤੱਕ?
ਹਲੇ ਤਾਂ ਮੈਨੂੰ 10 ਕੁ ਮਿੰਟ ਹੀ ਹੋਏ ਆ, 10 ਮਿੰਟ ਵੀ ਜ਼ਿਆਦਾ ਕਹਤੇ, 5 ਕੁ ਮਿੰਟ ਹੀ ਹੋਏ ਆ ਹਲੇ ਤਾਂ।
ਕਿੰਨੀਆਂ ਯਾਦਾਂ ਇਸ ਰੱਖੜੀ ਦੇ ਤਿਉਹਾਰ ਦੇ ਨਾਲ, ਇਸ ਧਾਗੇ ਦੇ ਨਾਲ ਜੁੜੀਆਂ ਹੋਈਆਂ ਨੇ?
ਜੁੜੀਆਂ ਹੀ ਹੋਈਆਂ ਬਹੁਤ। ਤਿਉਹਾਰ ਹੈ ਸੈਲੀਬ੍ਰੇਟ, ਛੋਟੇ ਛੋਟੇ ਮੂਮੈਂਟਸ ਹੁੰਦੇ ਆ ਜਿਹੜੇ ਬੰਦਾ ਇੰਜੋਏ ਕਰ ਲੈਂਦਾ।
ਸੋ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਚਾਅ ਅੱਜ ਵੀ ਓਨਾ ਕੁ ਬਰਕਰਾਰ ਹੈ। ਇੰਨੇ ਸਾਲਾਂ ਤੋਂ ਰੱਖੜੀ ਦਾ ਤਿਉਹਾਰ ਮਨਾ ਰਹੇ ਹੋ, ਉਦਾਂ ਹੀ ਚਾਅ ਅੱਜ ਵੀ ਹੈ? ਕਾਫੀ ਰੱਖੜੀਆਂ ਚੂਜ਼ ਕਰ ਲਈਆਂ ਨੇ?
हाँ जी, बहुत चूज़ की मैं, बड़ा टाइम लग गया मुझे तो ये सब करने में, मेरे पास टाइम ही नहीं हैगा। ड्यूटी से आई हूँ, बड़ा मुश्किल हो रहा है। अभी मैं सवेरे के लिए तैयारी करनी हैगी है, लेकिन बड़ी खुशी हैगी है भी हम अपने भाई के लिए थोड़ा टाइम निकालते हैं।
ਭਰਾ ਇੱਥੇ ਹੀ ਰਹਿੰਦੇ ਨੇ ਜਾਂ ਆ ਰਹੇ ਨੇ?
पटियाला, पटियाला मैंने जाना है।
ਜੀ।
हाँ जी।
ਕਿੰਨਾ ਕੁ ਇੰਤਜ਼ਾਰ ਹੁੰਦਾ ਵੇ ਇਸ ਤਿਉਹਾਰ ਦਾ ਕਿ ਰੱਖੜੀ ਆਊਗੀ, ਮੈਂ ਭਰਾ ਨੂੰ ਮਿਲਣ ਜਾਵਾਂਗੀ?
हाँ जी, बिल्कुल, बहुत इंतज़ार होता है, बहुत ज़्यादा।
ਜਦ ਛੋਟੇ ਛੋਟੇ ਹੁੰਦੇ ਸੀ ਭੈਣ ਭਰਾ ਨਾਲ ਹੀ ਹੁੰਦੇ ਸੀ, ਬਟ ਹੁਣ ਜਦ ਵਿਆਹ ਤੋਂ ਬਾਅਦ ਜਦ ਇੰਨੀ ਦੂਰੀਆਂ ਆ ਜਾਂਦੀਆਂ ਨੇ, ਇੱਕੋ ਇੱਕ ਦਿਨ ਹੁੰਦਾ ਵੇ ਜਦ
कोई दिन होता है जिस दिन मिलना होता है अपने भाई से, नहीं तो टाइम ही नहीं होता आजकल किसी के पास भी। हाँ जी।
ਸੋ ਮੈਮ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਬਾਜ਼ਾਰ ਦੇ ਵਿੱਚ?
ਬਾਜ਼ਾਰ ਦੇ ਵਿੱਚ ਤਾਂ ਬਹੁਤ ਰੌਣਕਾਂ ਲੱਗੀਆਂ, ਤਿਉਹਾਰਾਂ ਨੂੰ ਤਾਂ ਜ਼ਿਆਦਾ ਹੀ ਰੌਣਕਾਂ ਲੱਗ ਜਾਂਦੀਆਂ ਵਾ, ਦੇਖਣ ਨੂੰ ਬਹੁਤ ਵਧੀਆ ਲੱਗਦਾ ਵਾ।
ਤੇ ਕਿੰਨੇ ਕੁ ਦਿਨ ਪਹਿਲਾਂ ਜਿਹੜੇ ਭੈਣਾਂ ਨੇ ਰੱਖੜੀਆਂ ਲੈਣੀਆਂ ਸ਼ੁਰੂ ਕਰ ਦਿੱਤੀਆਂ? ਕਿਉਂਕਿ ਕਈ ਭੈਣਾਂ ਨੇ ਜਿਹੜੀਆਂ ਰੱਖੜੀਆਂ ਬਾਹਰ ਭੇਜਣੀਆਂ ਸੀਗੀਆਂ ਆਪਣੇ ਵੀਰੇ ਦੇ ਲਈ।
ਉਹਨਾਂ ਨੂੰ ਤਾਂ ਕਾਫੀ ਟਾਈਮ ਹੋ ਜਾਂਦਾ ਵੀ ਆਹ ਵੀ ਚੋਇਸ ਕਰਨੀ ਆ, ਉਹ ਵੀ ਚੂਜ਼ ਕਰਨੀ ਹੈ।
ਪਜ਼ਲ ਹੋ ਜਾਂਦੀਆਂ ਨੇ ਕਿਤੇ ਨਾ ਕਿਤੇ।
ਹਾਂਜੀ।
ਤੇ ਵੈਰਾਈਟੀਆਂ ਕਿੰਨੀਆਂ ਨੇ ਇਸ ਵਾਰੀ ਮਾਰਕੀਟ ਦੇ ਵਿੱਚ?
ਵੈਰਾਈਟੀ ਤਾਂ ਬਹੁਤ ਆਈ ਹੋਈ ਹੈ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ ਜੀ।
ਦਿਖਾਉਂਗੇ ਇੱਕ ਅੱਧੀ ਵੈਰਾਈਟੀ?
ਹਾਂਜੀ, ਦੇਖੋ ਜੀ ਵੈਰਾਈਟੀ।
ਸੋ ਕਈ ਤਰ੍ਹਾਂ ਦੀ ਜਿਹੜੀ ਵੈਰਾਈਟੀਆਂ, ਭਾਵੇਂ ਧਾਗਿਆਂ ਦੀ ਗੱਲ ਕਰੀਏ, ਰੰਗ ਬਿਰੰਗੇ ਜਿਹੜੇ ਧਾਗੇ ਨਜ਼ਰ ਆ ਰਹੇ ਨੇ ਜੀ।
ਹਾਂਜੀ, ਆਹ ਵਾਲੀ ਦੇਖੋ ਜੀ।
ਸੋ ਕਈ ਤਰ੍ਹਾਂ ਦੀ ਜਿਹੜੀਆਂ ਵੈਰਾਈਟੀਆਂ ਨੇ ਮਾਰਕੀਟ ਦੇ ਵਿੱਚ, ਧਾਗਿਆਂ ਦੇ ਨਾਲ ਨਾਲ ਪੈਕਿੰਗ ਦੇ ਵਿੱਚ, ਭਾਵੇਂ ਬੱਚਿਆਂ ਦੇ ਲਈ ਹਰ ਤਰੀਕੇ ਜਿਹੜੇ ਤੇ ਭਾਬੀ ਤੇ ਭਾਬੀ ਤੇ ਭਰਾ ਦੀ ਰੱਖੜੀ ਤੇ ਕਈ ਤਰ੍ਹਾਂ ਦੀ ਜਿਹੜੀ ਆ ਵੈਰਾਈਟੀਆਂ ਨਜ਼ਰ ਆ ਰਹੀਆਂ ਨੇ ਮਾਰਕੀਟ ਦੇ ਵਿੱਚ।
ਉਹ ਦਿਖਾਓ। ਰੱਖੜੀ ਹੈ ਜੀ। ਭਰਾ ਦੀ ਰੱਖੜੀ ਹੈ।
ਰੌਣਕਾਂ ਲੱਗੀਆਂ ਹੋਈਆਂ ਨੇ, ਰੰਗ ਬਿਰੰਗੀ ਰੱਖੜੀਆਂ ਨਜ਼ਰ ਆ ਰਹੀਆਂ ਨੇ। ਮੈਮ, ਰੱਖੜੀਆਂ ਲੈਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਫਸਟ ਟਾਈਮ ਆਏ ਆ ਹਲੇ। ਵਧੀਆ ਰਾਖੀ, ਵਧੀਆ ਹੈਗੀਆਂ ਨੇ। ਅੱਛੀਆਂ
ਕਿੰਨੀਆਂ ਯਾਦਾਂ ਨੇ ਇਸ ਰੱਖੜੀ ਦੇ ਨਾਲ ਜੁੜੀਆਂ ਹੋਈਆਂ ਨੇ?
ਯਾਦਾਂ ਤਾਂ ਹੁੰਦੀਆਂ ਹੀ ਨੇ।
ਸੋ ਦੁਕਾਨਦਾਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਬਾਜ਼ਾਰਾਂ ਦੇ ਵਿੱਚ ਤਾਂ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਦੁਕਾਨਦਾਰਾਂ ਦਾ ਵੀ ਬਹੁਤ ਵੱਡਾ ਰੋਲ ਹੈ ਤੇ ਕਿਤੇ ਨਾ ਕਿਤੇ ਵੈਰਾਈਟੀਆਂ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਹੈ। ਭਾਜੀ, ਲਾਸਟ ਈਅਰ ਤੋਂ ਇਸ ਈਅਰ ਦੇ ਵਿੱਚ ਕਿੰਨਾ ਕੁ ਡਿਮਾਂਡ ਦੇ ਵਿੱਚ ਫਰਕ ਨਜ਼ਰ ਆ ਰਿਹਾ ਹੈ?
ਬਹੁਤ ਜ਼ਿਆਦਾ ਫਰਕ ਹੈ। ਇੱਥੇ ਵੈਰਾਈਟੀ ਬਹੁਤ ਵਧੀਆ ਲਿਆਂਦੀ ਹੈ, ਇੱਕ ਤੋਂ ਇੱਕ ਵੈਰਾਈਟੀ ਆਪਣੇ ਕੋਲ, ਇੱਕ ਤੋਂ ਇੱਕ ਵੈਰਾਈਟੀ ਹੈ। ਹਰ ਬਾਜ਼ਾਰ 'ਚ ਕਦੋਂ ਵੀ ਤਿਉਹਾਰ ਲਾਈਦਾ, ਇੱਕ ਤੋਂ ਇੱਕ ਵੈਰਾਈਟੀ ਲਈਦੀ ਹੈ। ਆਪਣੇ ਕੋਲ ਰੱਖੜੀ ਇੱਕ ਤੋਂ ਇੱਕ ਹੈਗੀ ਹੈ, ਨਾਲ ਘੱਟ ਤੋਂ ਘੱਟ ਰੇਟ।
ਤੇ ਭੈਣਾਂ ਕਿਸ ਚੀਜ਼ ਦੀ ਜ਼ਿਆਦਾ ਡਿਮਾਂਡ ਕਰ ਰਹੀਆਂ ਨੇ?
ਡਿਮਾਂਡ ਸਾਰੀ ਵਿਕਰੀ ਹੈ, ਰੱਖੜੀ ਇੱਕ ਤੋਂ ਇੱਕ ਵਿਕਰੀ ਹੈ। ਆਰਕੇ ਦੀ ਰੱਖੜੀ ਸਾਰੀ, ਆਰਆਰ ਦੀ ਰੱਖੜੀ ਸਾਰੀ ਆਪਣੇ ਕੋਲ ਹੈਗੀ ਆ। ਸ੍ਰੀ ਦੀ ਰੱਖੜੀ ਹੈਗੀ ਹੈ, ਸਾਰੀਆਂ ਰੱਖੜੀਆਂ ਆਪਣੇ ਕੋਲ ਹੈਗੀਆਂ।
ਜੀ, ਤੇ ਬੱਚਿਆਂ ਲਈ ਕੀ ਸਪੈਸ਼ਲ ਆਈਟਮ?
ਬੱਚਿਆਂ ਲਈ ਇਹ ਆਇਆ, ਡੋਰੀਮੋਨ ਆਇਆ, ਸਪਾਈਡਰਮੈਨ ਆਇਆ ਤੇ ਸਾਰਾ ਆਇਆ। ਇਹ ਸਾਰੀਆਂ ਚੀਜ਼ਾਂ ਵਧੀਆ ਨਵੀਆਂ ਆਈਆਂ ਸਾਰੀਆਂ। ਇਹ ਸਾਰੀ ਨਵੀਂ ਵੈਰਾਈਟੀ ਆਈ ਹੈ ਆਪਣੇ ਕੋਲ ਸਾਰੀ। ਸਾਰੀ ਇੱਕ ਤੋਂ ਇੱਕ ਵੈਰਾਈਟੀ ਲੈਂਦੀ ਹੈ ਬੱਚੇ ਦੀ ਪੂਰੀ ਵੈਰਾਈਟੀ। ਉਹ ਦੇਖੋ, ਇਹ ਕਿੰਨਾ ਵੀ ਆਪਣਾ ਸਟਾਲ ਲੱਗਿਆ, ਸਾਰੇ ਬੱਚਿਆਂ ਦਾ ਹੀ ਹੈ। ਇਹ ਅਸੀਂ ਭਰ ਕੇ ਲਾਇਆ ਬੱਚਿਆਂ ਦਾ ਸਟਾਲ, ਬੱਚੇ ਖੁਸ਼ ਕਰਦੇ ਨੇ ਜੀ।
ਰੌਣਕਾਂ ਲੱਗੀਆਂ ਹੋਈਆਂ?
ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਹੈ। ਬਾਬੇ
ਕਿੰਨੇ ਵਜੇ ਤੋਂ ਮਾਰਕੀਟ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ? ਕਿਉਂਕਿ ਇੱਕ ਦੋ ਦਿਨ ਦਾ ਸਮਾਂ ਹੀ ਰਹਿ ਗਿਆ।
ਸਮਾਂ ਹੈਗਾ, 11 ਵਜੇ ਤੋਂ ਸ਼ੁਰੂ ਹੈ ਕੰਮ। ਅੱਡਾ ਮੇਰਾ 5 ਵਜੇ ਲੱਗ ਜਾਂਦਾ ਹੈ। 11 ਵਜੇ ਕੰਮ ਸ਼ੁਰੂ ਹੈ, 1 ਵਜੇ ਤੱਕ, 2 ਵਜੇ ਤੱਕ ਮੇਰਾ ਕੰਮ ਚੱਲਦਾ ਹੈ। 2 ਵਜੇ ਤੱਕ ਰੱਖੜੀ ਵੇਚਣੀ ਹੈ ਅੱਜ। 2 ਦਿਨ।
ਗਾਹਕ ਵੀ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਮਾਰਕੀਟ ਦੇ ਵਿੱਚ?
ਰੌਣਕਾਂ ਬਥੇਰੀਆਂ ਲੱਗੀਆਂ ਜੀ।
ਮੈਮ, ਲੈ ਲਈਆਂ ਰੱਖੜੀਆਂ?
ले रहे हैं।
ਤੇ ਕਿੰਨਾ ਕੁ ਤੁਹਾਡੇ ਲਈ ਇਹ ਮਹੱਤਵ ਰੱਖਦਾ ਵਾ ਇਹ ਰੱਖੜੀ ਦਾ ਤਿਉਹਾਰ?
बहुत ज़्यादा महत्व रखता है।
ਕਿੰਨੀਆਂ ਯਾਦਾਂ ਜੁੜੀਆਂ ਹੋਈਆਂ ਨੇ?
बहुत ज़्यादा यादें जुड़ी है। पहले मेरे बेटे के पास बहन थी नहीं और बहन है, वो राखी बांधती है उसको।
बहुत यादें हैं।
ਇੱਕ ਦੀ ਇੱਕ ਬੱਚੇ ਦੀ ਚੁਆਇਸ ਹੈ, ਦੇਖੋ ਬੱਚੇ ਦੀ ਚੁਆਇਸ ਹੈ, ਬੱਚੇ ਆਪ ਲੈ ਰਹੇ ਆ। ਦੇਖੋ ਚੁਣ ਚੁਣ ਕੇ ਹਰ ਵੈਰਾਈਟੀ ਆਈ ਹੈ ਬੱਚਿਆਂ ਦੀ, ਹਰ ਵੈਰਾਈਟੀ ਲਿਆਏ ਆ।
ਸੋ ਧਾਗਿਆਂ ਦੇ ਨਾਲ ਨਾਲ ਦੇਖੋ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਬੱਚਿਆਂ ਦੇ ਭਾਵੇਂ ਡੋਰੀਮੋਨ, ਭਾਵੇਂ ਕਾਨਾ ਜੀ, ਭੀਮ, ਹਰ ਤਰੀਕੇ ਦੇ ਜਿਹੜੀਆਂ ਰੱਖੜੀਆਂ ਮਾਰਕੀਟ ਦੇ ਵਿੱਚ ਅਵੇਲੇਬਲ ਨੇ।
ਕਾਨਾ ਜੀ ਦੀ ਰੱਖੜੀਆਂ, ਡੋਰੀਮੋਨ, ਕਾਨਾ ਜੀ ਦੀ ਰੱਖੜੀਆਂ ਬਹੁਤ ਲਿਆਂਦੀਆਂ। ਇਹ ਕਾਨਾ ਜੀ ਦੀ ਰੱਖੜੀ ਹੈ, ਕਾਨਾ ਜੀ ਦੀ ਸਪੈਸ਼ਲ ਰੱਖੜੀਆਂ ਲਿਆਂਦੀਆਂ। ਕਾਨਾ ਜੀ ਦੀ ਰੱਖੜੀ ਦੇ ਵਿੱਚ ਬਹੁਤ ਵੈਰਾਈਟੀ ਆਪਣੇ ਕੋਲ ਹੈਗੀ ਹੈ ਤੇ ਇੱਕ ਬੱਚੇ ਦੀ ਵੈਰਾਈਟੀ, ਕਾਨਾ ਜੀ ਦੀ ਵੈਰਾਈਟੀ ਬਹੁਤ ਜ਼ਿਆਦਾ ਤੇ ਬਹੁਤ ਰਸ਼ ਵੀ ਆਪਣੇ ਕੋਲ ਬਹੁਤ।
ਜੀ। ਸੋ ਬਾਜ਼ਾਰਾਂ ਦੇ ਵਿੱਚ ਤਾਂ ਰੌਣਕਾਂ ਤੁਸੀਂ ਦੇਖ ਲਈਆਂ ਤੇ ਤੁਹਾਨੂੰ ਕਿੰਨਾ ਕੁ ਚਾਅ ਹੈ ਇਸ ਰੱਖੜੀ ਨੂੰ ਲੈ ਕੇ, ਕਮੈਂਟ ਦੇ ਮਾਧਿਅਮ ਰਾਹੀਂ ਸਾਡੇ ਨਾਲ ਸਾਂਝੇ ਜ਼ਰੂਰ ਕਰਿਓ ਤੇ ਦੇਖਦੇ ਰਹੋ Ludhiana ਵਿੱਚ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਆਸ਼ੂ ਦੇ ਨਾਲ ਮੈਂ ਅਮਿਤ।